ਇਹ ਜਿਹੜੀ ਨਲਾਇਕੀ ਨਹਿਰ ਵਿਭਾਗ ਦੀ ਹੋਈ ਆ, ਇਹ ਜਦੋਂ ਅਸੀਂ ਕੱਲ੍ਹ 5:30 ਵਜੇ ਖੇਤਾਂ 'ਚ ਆਏ, ਉਦੋਂ ਖੇਤਾਂ ਦੇ ਵਿੱਚ ਪਾਣੀ ਦੀਆਂ ਲਹਿਰਾਂ ਲੱਗੀਆਂ ਹੋਈਆਂ ਸੀਗੀਆਂ। ਸੂਆ ਤਿੰਨ ਥਾਂ ਤੋਂ ਟੁੱਟਿਆ ਹੋਇਆ ਸੀ। ਸਾਡੇ ਦੇਖਦੇ ਦੇਖਦੇ ਇੱਕ ਜਗ੍ਹਾ ਸੂਆ ਪਹਿਲਾਂ 5 ਫੁੱਟ ਤੀ, ਫਿਰ 7 ਫੁੱਟ ਤੱਕ ਉਹਦਾ ਪਾੜ ਪੈ ਗਿਆ। 6:20 ਤੇ ਰੈਸਟ ਹਾਊਸ ਪੱਟੀਆਂ ਜਾ ਕੇ ਨਹਿਰੀ ਵਿਭਾਗ ਦੇ ਅਸੀਂ ਜਈ ਨੂੰ ਫੋਨ ਕੀਤਾ। ਜਈ ਨੂੰ ਫੋਨ ਕਰਨ ਤੋਂ ਬਾਅਦ ਉਹਨਾਂ ਨੇ ਸਾਨੂੰ ਦੱਸਿਆ ਵੀ ਅਸੀਂ ਪਾਣੀ ਪਿੱਛੋਂ ਬੰਦ ਕਰਾਤਾ। ਇਹਦਾ ਮਤਲਬ ਜਈ ਸਾਹਿਬ ਨੂੰ ਪਹਿਲਾਂ ਪਤਾ ਸੀ। ਉਹ ਨਹਿਰੀ ਵਿਭਾਗ ਦੇ ਕਿਸੇ ਮੁਲਾਜ਼ਮ ਨੇ ਆ ਕੇ ਪਹਿਲਾਂ ਪਿੰਡਾਂ 'ਚ ਅਨਾਊਂਸਮੈਂਟ ਨਹੀਂ ਕਰਾਈ ਵੀ ਆਪਣੀ ਫਸਲ ਨੂੰ ਠੀਕ ਢੰਗ ਨਾਲ ਪਾਣੀ ਨੂੰ ਕਿਸੇ ਹੋਰ ਮੋੜ ਦਿਓ। ਲਗਭਗ 35 ਏਕੜ ਤੱਕ ਪਾਣੀ ਫੈਲ ਗਿਆ, ਪਾਣੀ ਪਿੰਡ ਦੀ ਜੂਹ ਤੱਕ ਆ ਗਿਆ। 324 ਨੰਬਰ ਪਿੰਡ ਦੀ ਆ ਸੜਕ ਜਾ ਰਹੀ ਆ, ਉਹਨੂੰ ਛੂੰਹਦਾ ਸੀ। ਇੱਧਰ ਨਹਿਰੀ, ਇੱਧਰ ਜੀਟੀ ਰੋਡ ਕੰਨੀ ਪਾਣੀ ਦੁਕਾਨਾਂ 'ਚ ਵੜ ਗਿਆ, ਬਰਮਾ ਰਾਈਸ ਮਿਲ ਦੇ ਅੰਦਰ ਵੜ ਗਿਆ। ਤੇ ਅਸੀਂ ਲਗਭਗ 6-10 ਵਜੇ ਤੱਕ ਸਵੇਰੇ ਖੜੇ ਰਹੇ ਹਾਂ, ਜਦ ਤੱਕ ਪ੍ਰਸ਼ਾਸਨ ਦਾ ਕੋਈ ਅਧਿਕਾਰੀ ਨਹੀਂ ਆਇਆ, ਨਾ ਕਿ ਜਈ ਨੇ ਕਿਸੇ ਛੋਟੇ ਮੁਲਾਜ਼ਮ ਨੂੰ ਭੇਜਿਆ ਵੀ ਜਾ ਕੇ ਉਹਨਾਂ ਨੂੰ ਦਰਖਤਾਂ ਨੂੰ ਕੱਟ ਕੇ ਕਿਸੇ ਢੰਗ ਨਾਲ ਸਾਡੀ ਸਹਾਇਤਾ ਲੈ ਕੇ ਉਹਨੂੰ ਬੰਦ ਕਰਾਇਆ ਜਾਵੇ।
ਅੱਛਾ, ਜਿੱਦਾਂ ਕਿ ਸਰਕਾਰ ਕਹਿ ਰਹੀ, ਪ੍ਰਸ਼ਾਸਨ ਕਹਿ ਰਿਹਾ ਕਿ ਟ੍ਰਾਇਲ ਲਿਆ ਸੀਗਾ ਤੇ ਟ੍ਰਾਇਲ ਦੇ ਦੌਰਾਨ ਹੀ ਇਹ ਹਾਲਾਤ ਆ, ਤੇ ਅੱਗੇ ਜੇ ਰੈਗੂਲਰ ਪਾਣੀ ਆਊਗਾ ਫਿਰ ਕੀ?
ਸਰਕਾਰ ਨੇ ਟ੍ਰਾਇਲ ਲਿੱਤਾ, ਉਹਦਾ ਅਧਿਕਾਰ ਸੀਗਾ, ਲੇਕਿਨ ਜਿਹੜੇ ਸਾਡੇ ਨੁਕਸਾਨ ਹੋਏ ਨੇ, ਮੱਕੀ ਕੱਟਣ ਦੇ ਖੜੀ ਸੀ, ਅਸੀਂ ਕੰਪੇਨਾਂ ਵਾਪਸ ਮੋੜੀਆਂ ਨੇ, ਤੇ ਜਿਹੜੀ ਪਨੀਰੀ ਆ ਝੋਨੇ ਦੀ ਉਹ ਹਜੇ 12 ਦਿਨ ਦੀ ਹੋਈ ਆ, ਉਹਦੇ ਉੱਪਰ ਪਾਣੀ ਫਿਰ ਗਿਆ। ਤੇ ਮੱਕੀ ਦਾ ਹੁਣ ਕੀ ਰਿਜ਼ਲਟ ਆਉਂਦਾ, ਉੱਪਰੋਂ ਮੌਸਮ ਕੈੜਾ, ਮੱਕੀ ਪੱਕੀ ਖੜੀ ਆ, ਉਹਦਾ ਘੱਟੋ ਘੱਟ ਜੋ ਵੀ ਉਹਨਾਂ ਦਾ ਨੁਕਸਾਨ ਹੁੰਦਾ ਇਹ ਸਰਕਾਰ ਨੂੰ ਆ ਕੇ ਦੇਖ ਕੇ ਦੇਣਾ ਚਾਹੀਦਾ। ਸਾਡੇ ਕੁੱਪਾਂ ਦੇ ਆਲੇ ਦੁਆਲੇ ਤੂੜੀ ਦੇ ਪਾਣੀ ਵੜ ਗਿਆ। ਸਰਕਾਰ ਨੇ ਠੀਕ ਆ ਟ੍ਰਾਇਲ ਕੀਤਾ, ਲੇਕਿਨ ਜਿਹੜੇ ਛੋਟੇ ਅਧਿਕਾਰੀ ਨੇ ਜਿੱਦਾਂ ਕੰਮ ਕਰਾ ਰਹੇ ਨੇ ਇਹਦਾ ਨਹਿਰ ਇਹਦਾ ਸੂਏ ਦਾ, ਤਾਂ ਉਹਨਾਂ ਨੂੰ ਦੇਖਣਾ ਚਾਹੀਦਾ ਵੀ ਕਿੱਥੇ ਕਮਜ਼ੋਰੀ ਆ, ਕਿੱਥੇ ਕੀ ਆ। ਇਹ 'ਚ ਕਈ ਕਾਰਨ ਨੇ, ਜਦੋਂ ਛਠ ਪੂਜਾ ਹੁੰਦੀ ਆ ਉਦੋਂ ਕਈ ਵਿਅਕਤੀ ਸੂਏ ਦੀ ਜਿਹੜੀ ਡੌਲ ਬਣਾਈ ਹੁੰਦੀ ਆ ਉਹਨੂੰ ਉਧੇੜਦੇ ਨੇ, ਇਹਦੇ ਵਿੱਚ ਪ੍ਰਸ਼ਾਸਨ ਉਹਨਾਂ ਨੂੰ ਰੋਕਦਾ ਨਹੀਂ। ਸਫਾਈ ਇਹਨਾਂ ਨੇ ਆਹ ਜੂਨ ਦੇ ਮਹੀਨੇ ਹੁਣ ਤੋਂ ਹਫ਼ਤਾ ਪਹਿਲਾਂ ਸ਼ੁਰੂ ਕੀਤਾ, ਮਨਰੇਗਾ ਵਾਲੀਆਂ ਲਾਈਆਂ ਨੇ, ਉਹਦੇ ਦੌਰਾਨ ਕਹੀ ਦੀ ਕੋਈ ਵਰਤੋਂ ਨਹੀਂ ਹੋਈ ਲੱਗਦੀ ਸਾਨੂੰ। ਦਾਤੀ ਨਾਲੇ ਕੱਖ ਕੱਟ ਕੇ ਉੱਥੇ ਸੂਏ ਦੇ ਵਿੱਚ ਜਾਲੇ ਪਏ ਨੇ।
ਤੇ ਸਭ ਤੋਂ ਪਹਿਲਾਂ ਤੁਹਾਨੂੰ ਪਤਾ ਲੱਗਿਆ ਸੀ ਵੀ ਇਹ ਜਿਹੜਾ ਸੂਆ ਟੁੱਟ ਚੁੱਕਿਆ?
ਹਾਂ ਜੀ, 5:30 ਵਜੇ ਅਸੀਂ ਖੇਤ ਨੂੰ ਆਉਂਦੇ ਹਾਂ ਆਪਣੀ ਫਸਲ ਦੇਖਣ, ਤੇ ਉਦੋਂ ਪਤਾ ਲੱਗਿਆ।
ਸੂਆ ਟੁੱਟਣ ਦੇ ਦੋ ਕਾਰਨ ਨੇ। ਇੱਕ ਕਾਰਨ ਹੈਗਾ ਜੰਗਲਾਤ ਮਹਿਕਮਾ, ਜਿਹੜੇ ਸੁੱਕੇ ਹੋਏ ਦਰਖਤ ਨੇ ਗਿਰ ਜਾਂਦੇ ਨੇ, ਉਹਨਾਂ ਨੂੰ ਚੱਕਦਾ ਨਹੀਂ ਆ ਕੇ, ਤੇ ਉਹਨਾਂ ਦੇ ਕਰਕੇ ਟੋਏ ਟੂਏ ਪੈ ਜਾਂਦੇ ਨੇ, ਚੂਹੇ ਚਾਹੇ ਉੱਥੇ ਖਾਣ ਲੱਗ ਜਾਂਦੇ, ਸਿਉਂਕ ਨਾਲ ਗਲ ਜਾਂਦਾ ਦਰਖਤ, ਜੜ੍ਹਾਂ ਗਲ ਜਾਂਦੀਆਂ ਨੇ, ਤਾਂ ਉੱਥੋਂ ਖਾਰ ਪੈਣ ਦਾ ਖਤਰਾ ਹੁੰਦਾ ਵਾ ਸੂਏ ਦੇ ਵਿੱਚ। ਦੂਜਾ, ਸੂਏ ਦੀ ਟਾਈਮ 'ਤੇ ਸਫਾਈ ਨਹੀਂ ਹੁੰਦੀ, ਪਾਣੀ ਮਹਿਕਮਾ ਮਗਰੋਂ ਛੱਡ ਦਿੰਦਾ ਖੁੱਲ੍ਹਾ ਹੀ। ਮਹਿਕਮਾ ਦੇਖਦਾ ਹੈ ਨਹੀਂ ਗਾ ਕਿ ਕਿਸੇ ਨੇ ਫਸਲ ਨੂੰ ਲਾਣਾ ਪਾਣੀ ਕਿ ਨਹੀਂ, ਉਹ ਖੁੱਲ੍ਹਾ ਪਾਣੀ ਛੱਡ ਕੇ ਸੌਂ ਜਾਂਦੇ ਨੇ ਆਪਣਾ।
ਠੀਕ ਹੈ ਜੀ, ਤੇ ਉਹਦੇ ਕਰਕੇ ਸੂਏ 'ਚ ਫੁੱਲ ਬਟਾ ਫੁੱਲ ਪਾਣੀ ਸੀਗਾ, ਕਿਉਂਕਿ ਪਿੱਛੋਂ ਪੱਕਾ ਹੋ ਗਿਆ ਸੂਆ, ਇੱਥੇ ਕੱਚਾ ਵਾ, ਉਹਦੇ ਕਰਕੇ ਪਾਣੀ ਉਛਲਿਆ, ਜੜ੍ਹਾਂ ਜੁੜਾਂ ਜਿੱਥੇ ਖਾਲੀ ਸੀਗੇ ਦਰਖਤਾਂ ਦੀ, ਉੱਥੋਂ ਜੀ ਖਾਰ ਪੈ ਗਈ ਤੇ ਆਪਣੀ ਜ਼ਮੀਨ 'ਚ ਸਾਹਮਣੇ ਹੀ ਸੂਆ ਟੁੱਟ ਗਿਆ, ਤਕਰੀਬਨ 20 ਫੁੱਟ ਟੁੱਟਿਆ ਹੋਇਆ ਵਾ ਸੂਆ।
ਤੇ ਕਿੰਨਾ ਕੁ ਨੁਕਸਾਨ ਹੋਇਆ ਜੇ ਕੋਈ ਫਸਲਾਂ ਦਾ
ਨੁਕਸਾਨ ਦੇਖੋ, ਹੁਣ ਪਿੱਛੇ ਤੁਹਾਡੇ ਮੱਕੀ ਖੜੀ ਆ ਆਪਣੀ, ਆਪਾਂ ਪਰਸੋਂ ਨੂੰ ਵੱਢਣ ਲੱਗਣਾ ਸੀ, ਹੁਣ ਕਮ ਸੇ ਕਮ ਦੇਖੋ ਥੱਲੇ ਗਾਰਾ ਪਿਆ ਪਿਆ, ਦੇਖੋ ਪਾਣੀ ਕਿੰਨਾ ਖੜਾ, ਤਾਂ ਮੱਕੀ ਹੁਣ ਆਪਣੀ ਵੱਢ ਨਹੀਂ ਹੋਣੀ, ਤੇ ਜਿਹੜੀ ਵੱਢ ਨਹੀਂ ਹੋਣੀ, ਇਹ ਅੱਗੇ ਬਰਸਾਤ ਆ ਰਹੀ ਆ, ਜੀਰੀ ਲਾਉਣ ਦਾ ਟਾਈਮ ਆ ਗਿਆ, ਇਹ ਨੁਕਸਾਨ ਇਹ ਆ ਸਾਡਾ। ਅੱਗੇ ਮੰਡੀਆਂ 'ਚ ਭਾਅ ਘੱਟ ਜਾਂਦੇ ਨੇ, ਗਿੱਲੀ ਹੋ ਗਈ ਮੱਕੀ, ਸੁਕਾਈ ਪੈਣੀ ਆਪਾਂ ਨੂੰ ਕਿੰਨੀ ਇਹਦੀ, ਟਾਂਡੇ ਨੇ ਰਸ ਚੂਸ ਲਿਆ, ਧਰਤੀ ਤੇ ਰੱਖ ਨਹੀਂ ਸਕਦੇ ਉਹਨੂੰ, ਹੁਣ ਕਿਵੇਂ ਕੱਢਾਂਗੇ ਬਾਹਰ ਮੱਕੀ ਨੂੰ, ਇਹ ਨੁਕਸਾਨ ਹੀ ਆ ਸਾਡਾ।
ਤੇ ਕਿਹਨੂੰ ਤੁਸੀਂ ਹੁਣ ਜ਼ਿੰਮੇਵਾਰ ਮੰਨਦੇ ਹੋ ਵੀ?
ਜ਼ਿੰਮੇਵਾਰ ਮੈਂ ਦੇਖੋ ਜੀ ਸਾਰੇ ਹੀ ਸਰਕਾਰਾਂ ਨੂੰ ਵੀ ਮੰਨ ਸਕਦੇ ਆ, ਤੇ ਮੇਨ ਲਾਪਰਵਾਹੀ ਹੁੰਦੀ ਆ ਮਹਿਕਮੇ ਦੀ। ਮਹਿਕਮਾ ਹੁਣ ਸਰਕਾਰ ਨੇ ਤਾਂ ਮਹਿਕਮੇ ਨੂੰ ਨੌਕਰੀਆਂ ਦੇਤੀਆਂ, ਦੇਖਣਾ ਮਹਿਕਮੇ ਨੇ ਹੁੰਦਾ। ਦੇਖੋ ਅਸੀਂ ਵੀ ਖਾਲਾਂ 'ਚ ਪਾਣੀ ਛੱਡਦੇ ਆ, ਅਸੀਂ ਵੀ ਜ਼ਿਮੀਂਦਾਰ ਆ, ਸਾਨੂੰ ਵੀ ਪਤਾ ਟ੍ਰਾਇਲ ਕਿਵੇਂ ਲੈ ਜਾਂਦੇ ਨੇ। ਅਸੀਂ ਵੀ ਜੇ ਕਣਕ ਨੂੰ ਪਾਣੀ ਲਾਣਾ ਹੁੰਦਾ, ਥੋੜੀ ਮੋਟਰ ਚਲਾ ਕੇ ਪਾਣੀ ਬੰਦ ਕਰ ਦਿੰਦੇ ਨੇ ਕਿ ਖਾਲ ਪਾਣੀ ਪੀ ਲਵੇ, ਤੇੜਾ ਤੂੜਾ ਭਰ ਜਾਣ। ਐਡਾ ਵੱਡਾ ਟ੍ਰਾਇਲ ਕੀ ਪੂਰਾ ਪਿੰਡ ਇਹ ਰੋੜ ਦਿੰਦੇ ਪਾਣੀ ਦੇ ਵਿੱਚ। ਦੇਖੋ ਤਾਂ ਅਸੀਂ 100 ਕਿੱਲਾ ਜ਼ਮੀਨ ਦਾ ਤੇ 100 ਦਾ 100 ਭਰ ਗਿਆ, ਇੱਕ ਟ੍ਰਾਇਲ ਨਾਲੇ ਭਰ ਗਿਆ ਇਹ।
ਯਾਨੀ ਤੁਹਾਡੇ ਕਹਿਣ ਦਾ ਮਤਲਬ 100 ਕਿੱਲੇ 'ਚ ਪਾਣੀ ਵੜ ਗਿਆ ਇਹ?
ਤਕਰੀਬਨ 100 ਕਿੱਲੇ 'ਚ ਵੜ ਗਿਆ। 100 'ਚ ਵੜ ਗਿਆ ਮਤਲਬ ਇਹ ਨਹੀਂ ਹੈਗਾ 100 ਕਿੱਲਿਆਂ ਦੇ ਪਾਣੀ ਜਿੰਨਾ ਪਾਣੀ ਸੀਗਾ। ਦੇਖੋ ਪਹੀ ਦੇ ਉੱਤੇ ਪਾਣੀ ਸੀਗਾ, ਦੇਖੋ ਸਾਹਮਣੇ ਵਾਲੀ 2 ਫੁੱਟ ਉੱਚੀ ਪਹੀ ਦੇ ਉੱਤੇ ਪਾਣੀ।
ਇਹ ਸਾਡਾ 15 ਤਰੀਕ ਤੋਂ ਜਿੱਦਾਂ ਕਿ ਝੋਨੇ ਦੀ ਡੇਟ ਆਈ ਹੋਈ ਆ, ਉਸ ਤੋਂ ਪਹਿਲਾਂ ਆਪਾਂ ਟਰਾਇਲ ਰਨ ਦੇ ਲਈ ਸੂਆ ਛੱਡ ਕੇ ਦੇਖਦੇ ਹਾਂ। ਜਿੱਥੇ ਕਿਤੇ ਕੱਚਾ ਸੂਆ, ਉੱਥੇ ਖੱਡਾਂ ਵਗੈਰਾ ਹੋਣ ਕਰਕੇ ਪਾੜ ਮਤਲਬ ਚਾਂਸਸ ਹੁੰਦੇ ਨੇ ਕਿ ਪਾੜ ਵਗੈਰਾ, ਉਸੇ ਚੀਜ਼ ਨੂੰ ਆਇਡੈਂਟੀਫਾਈ ਕਰਨ ਦੇ ਲਈ ਆਪਾਂ ਟਰਾਇਲ ਰਨ ਲੈਂਦੇ। ਨਹੀਂ, ਸਾਨੂੰ ਜੋ ਸਾਡੇ ਦਫ਼ਤਰ ਵੱਲੋਂ ਗਾਈਡਲਾਈਨਸ ਨੇ, ਅਸੀਂ ਉਸੇ ਅਕੋਰਡਿੰਗਲੀ ਪਾਣੀ ਛੱਡ ਲਿਆ ਸੀਗਾ ਕੱਲ੍ਹ, ਤੇ ਕੱਲ੍ਹ ਉਹ ਪ੍ਰੋਬਲਮ ਆਉਣ ਦੇ ਕਰਕੇ ਅੱਜ ਆਪਾਂ ਉਹਨੂੰ ਰਿਪੇਅਰ ਕਰਵਾ ਰਹੇ ਹਾਂ।
ਪਰ ਇਹ ਤਾਂ ਕਹਿ ਰਹੇ ਕਿ ਦੂਸਰੇ ਪਿੰਡਾਂ ਤੱਕ ਚਲੇ ਗਿਆ, ਕਈ ਏਕੜ ਜਿਹੜੀ ਆ ਉਹ ਕੋਈ ਬਾਜਰਾ ਜਾਂ ਕੋਈ ਹੋਰ ਮੱਕੀ ਦੀ ਫਸਲ ਆ, ਉਹਨੂੰ ਵੀ ਨੁਕਸਾਨ ਹੋਇਆ।
ਨਹੀਂ, ਇਹ ਤੁਹਾਡੇ ਸਾਹਮਣੇ ਹੀ ਹੈ ਜੀ ਵੀ ਦੂਸਰੇ ਪਿੰਡਾਂ ਤੱਕ ਤਾਂ ਮੈਨੂੰ ਨਜ਼ਰ ਨਹੀਂ ਆ ਰਿਹਾ ਕਿਤੇ, ਬਾਕੀ ਤਾਂ ਸਾਰਾ ਪਾਣੀ ਇਹਦੇ ਥੱਲੇ ਥੱਲੇ ਜਾ ਚੁੱਕਿਆ ਜੀ। ਆਪਣੇ ਥੈਲੇ ਲੱਗੇ ਹੋਏ ਨੇ, ਕੱਲ੍ਹ ਦੀ ਡੇਟ ਦੇ ਵਿੱਚ ਇਹ ਥੈਲਿਆਂ ਤੋਂ ਥੱਲੇ ਹੀ ਪਾਣੀ ਰਿਹਾ, ਉੱਪਰ ਪਾਣੀ ਨਹੀਂ ਗਿਆ ਹੈਗਾ। ਪਾਣੀ ਸਿਰਫ ਆ ਸਾਈਡ ਵਾਲੇ ਖੇਤਾਂ ਦੇ ਵਿੱਚ, ਤੁਹਾਨੂੰ ਇਹ ਪਿਕਚਰ ਦੱਸ ਰਹੀ ਹੈ ਕਿ ਇਹਦੇ ਵਿੱਚ ਕਿੰਨਾ ਕੁ ਪਾਣੀ ਸੀ।
ਹੁਣ ਸਰ ਪਰਮਾਨੈਂਟਲੀ ਹੱਲ ਇਹਦਾ ਕੀ ਕਰ ਰਹੇ ਹੋ?
ਪਰਮਾਨੈਂਟਲੀ ਹੱਲ ਇਹਦਾ ਬਰੀਚ ਦਾ ਜੀ, ਅਸੀਂ ਥੈਲੇ ਲਗਾ ਕੇ ਇਹਨੂੰ ਕਵਰ ਅਪ ਕਰ ਲਾਂਗੇ।
ਫਿਰ ਕਦੋਂ ਤੱਕ ਜਿਹੜਾ ਇਹ ਹੋ ਜਾਊਗਾ ਤੇ ਕਦੋਂ ਤੱਕ ਖੇਤਾਂ 'ਚ ਪਾਣੀ ਜਾਊ ਨਹਿਰ ਦਾ ਜੀ?
ਕੱਲ੍ਹ ਤੋਂ ਬਾਅਦ ਤਿਆਰ ਹੋ ਜਾਏਗਾ ਇਹ, ਉਸ ਤੋਂ ਨੈਕਸਟ ਜਦੋਂ 15 ਤਰੀਕ ਤੋਂ ਅਸੀਂ ਪਾਣੀ ਛੱਡ ਲਾਂਗੇ ਦੁਬਾਰਾ।